Qadian Homeopathic Clinic and International Therapy Centre, जो लील कला रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरोथेरेपी, फिजियोथेरेपी और केंजोथेरेपी भी कर रहे हैं, उसका बेनिफिट्स लें।
ਫੋਟੋ ਆ ਗਈ ਸਾਈਡ ਉਹਦੀ। ਅੱਗੇ ਨਾ ਹੋ, ਸਾਈਡ ਤੇ ਹੋ ਜਾਓ, ਫਿਰ ਪਿੱਛੇ ਨੂੰ ਬਾਅਦ ਚ ਲਾ ਲਿਓ, ਅੱਗੇ ਕਿਤੇ ਲੱਗੀ ਹੋ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਮਾਰੂ ਬਜਟ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤਾਨਾਸ਼ਾਹ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਵੈਰੀ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਮਾਰੂ ਕਾਨੂੰਨ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਲੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਮਾਰੀ ਬਜਟ ਬਣਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਭਰਾਓ ਇਹਦੀ ਕਰੋ ਤਿਆਰੀ।
ਦੇਖੋ ਜੀ, ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਜਿਹੜਾ ਭਾਰਤ ਸਰਕਾਰ ਨੇ ਬਜਟ ਤਿਆਰ ਕੀਤਾ ਵਾ, ਜਿਹੜਾ ਲੋਕ ਮਾਰੂ ਲੈ ਕੇ ਆਏ ਨੇ ਬਜਟ, ਕਿਉਂਕਿ ਹਰ ਚੀਜ਼ ਤੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਮ- ਮਹਿ- ਮਹਿੰਗਾ ਹੋਊਗਾ, ਹਰ ਇੱਕ ਦੀਆਂ ਜੇਬਾਂ ਨੂੰ ਜਿਹੜਾ ਵਾ ਉਹ ਕੈਂਚੀ ਫਿਰੂਗੀ, ਕਿਉਂਕਿ ਹਾਲਾਤ ਇਵੇਂ ਕ- ਹੋ ਰਹੇ ਨੇ ਕਿ ਹਰ ਵਰਗ ਜਿਹੜਾ ਅੱਜ ਦੁਖੀ ਹੁੰਦਾ ਜਾ ਰਿਹਾ ਵਾ, ਕਿਉਂਕਿ ਜਿੱਥੇ ਅੱਗੇ ਕਾਰੋਬਾਰ ਸਰਕਾਰੀ ਅਦਾਰੇ ਸਾਰੇ ਸਹੀ ਸਨ, ਜੀਂਦੇ ਸੀ, ਅੱਜ ਉਹ ਸਾਰੇ ਖਤਮ ਕਰਕੇ ਤੇ ਜਿਹੜੇ ਸਾਡਾ ਨੌਜਵਾਨ ਪੀੜ੍ਹੀ ਖਾਸ ਕਰਕੇ ਵਿਦੇਸ਼ਾਂ ਨੂੰ ਕ- ਮੂੰਹ ਕੀਤਾ ਹੋਇਆ ਤੇ ਵਿਦੇਸ਼ਾਂ ਵਾਲਿਆਂ ਦੇ ਅੱਜ ਅੱਜ ਦੀ ਤਰੀਕ ਦੇ ਵਿੱਚ ਪਤਾ ਲੱਗਾ ਵਾ ਰਾਜਸਥਾਨ ਦੇ ਵਿੱਚ ਦੋ ਸੌ ਪੰਜ ਭਾਰਤੀ ਜਿਹੜੇ ਆ ਉਹ ਵਾਪਸ ਕਰ ਲਏ ਨੇ। ਐਵੇਂ ਹੀ ਉੱਧਰ ਹੋਰ ਵੀ ਦਾ ਉਹਨਾਂ ਦੀ ਤਿਆਰੀ ਆ। ਇੱਦਾਂ ਹੀ ਜਿਵੇਂ ਇੱਥੇ ਮੰਦੀ ਦਾ ਦੌਰ ਆ, ਬਾਹਰ ਵੀ ਮੰਦੀ ਦਾ ਦੌਰ ਹੋਣ ਕਰਕੇ ਹਾਲਾਤ ਜਿਹੜੇ ਆ ਦਿਨ ਬ ਦਿਨ ਨਿੱਘਰਦੇ ਜਾ ਰਹੇ ਨੇ। ਤੇ ਜੇ ਆਪਾਂ ਇੱਥੇ ਆਪਣੇ ਜਿਹੜੇ ਸਾਡਾ ਦੇਸ਼ ਭਾਰਤ ਦੇਸ਼ ਵਾ ਸਾਡਾ, ਇੱਥੇ ਵੀ ਹਰ ਤਰ੍ਹਾਂ ਦਾ ਕਾਰੋਬਾਰ, ਹਰ ਤਰ੍ਹਾਂ ਦਾ ਮੌਸਮ ਆ। ਜੇ ਚਾਹਣ ਸਰਕਾਰਾਂ ਤੇ ਇੱਥੇ ਸਾਰਾ ਹਰ ਬੰਦੇ ਨੂੰ ਰੋਟੀ ਰੋਜੀ ਮਿਲ ਸਕਦੀ ਹੈ, ਸੌਖੀ ਵਧੀਆ ਜੀਵਨ ਬਤੀਤ ਹੋ ਸਕਦਾ। ਇਸ ਕਰਕੇ ਜਿਹੜਾ ਵੀ ਬਜਟ ਲੈ ਕੇ ਆਏ ਨੇ, ਉਹ ਬਜਟ ਜਿਹੜਾ ਵਾ ਲੋਕਾਂ ਪੱਖੀ ਨਹੀਂ ਗਾ। ਇਸ ਕਰਕੇ ਅਸੀਂ ਇਸ ਗੱਲ ਦਾ ਵਿਰੋਧ ਕਰਨੇ ਆ ਤੇ ਅਸੀਂ ਅੱਜ ਉਸ ਬਜਟ ਦੀਆਂ ਕਾਪੀਆਂ ਸਾੜ ਰਹੇ ਹਾਂ। ਇੰਨੀਆਂ ਬੇਨਤੀਆਂ ਕਰਦਾ ਮੈਂ।
ਸਾਰੇ ਕਿਸਾਨ ਭਰਾ, ਮਜ਼ਦੂਰ ਭਰਾ, ਇਸ ਮੰਡੀ ਦੇ ਵਿੱਚ ਜਿਹੜੀ ਸਾਡੀ ਸਰਕਾਰ ਨੇ ਖਰੜਾ ਤਿਆਰ ਕੀਤਾ ਹੈ, ਸਦਨ ਦੇ ਵਿੱਚ ਸਾਡਾ ਉਹਨਾਂ ਨੇ ਭੋਗ ਤੱਕ ਨਹੀਂ ਪਾਇਆ। ਅਸੀਂ ਉਸ ਨਾ ਭੋਗ ਪਾਉਣ ਦੇ ਮੰਡੀਕਰਨ ਨੂੰ ਨਿੱਜੀਕਰਨ ਕਰਨ ਵਾਸਤੇ ਤੇ ਬਹੁਤ ਘਟੀਆ ਬਜਟ ਪੇਸ਼ ਕਰਨ ਵਾਸਤੇ ਅਸੀਂ ਉਹਦੇ ਵਿਰੋਧ ਵਿੱਚ ਅੱਜ ਕਾਪੀਆਂ, ਬਜਟ ਦੀਆਂ ਕਾਪੀਆਂ ਸਾੜਨ ਲੱਗੇ ਹਾਂ, ਤਾਂ ਕਿ ਸਾਨੂੰ ਇਸ ਬਜਟ ਮਨਜ਼ੂਰ ਮਨਜ਼ੂਰ ਨਹੀਂ ਹੈ। Thank you, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।